ਤੁਸੀਂ ਦੇਖ ਰਹੇ ਹੋ Vishav Punjabi Tv, ਮੈਂ ਤੁਹਾਡਾ ਕੇਵਲ ਸ਼ਰਮਾ। ਕੁਛ ਦਿਨ ਬਾਕੀ ਹੈ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਲੋਕ ਸਭਾ ਚੋਣਾਂ ਦੇ ਜਿਹੜੇ ਕੈਂਡੀਡੇਟ ਡਿਕਲੇਅਰ ਹੋ ਰਹੇ ਆ। BJP ਵੱਲੋਂ ਬਠਿੰਡਾ ਦੇ ਵਿੱਚ ਜਿਹੜੀ ਹੌਟ ਸੀਟ ਬਣੀ ਹੋਈ ਆ, ਅੱਜ ਉੱਥੋਂ ਪਰਮਪਾਲ ਕੌਰ ਜਿਹੜੇ ਮਲੂਕਾ ਦੇ ਨੂੰਹ ਆ, ਉਹਨਾਂ ਨੂੰ ਬਠਿੰਡਾ ਤੋਂ ਲੋਕ ਸਭਾ ਤੋਂ ਉਮੀਦਵਾਰ ਐਲਾਨਿਆ। ਇਸ ਟਾਈਮ ਤੇ ਸਾਡੇ ਨਾਲ ਮੌਜੂਦ ਹੈ ਰਾਕੇਸ਼ ਧੀਂਗੜਾ ਜੀ, ਕਨਵੀਨਰ ਲੰਬੀ ਦੇ ਸਾਡੇ ਨਾਲ ਮੌਜੂਦ ਹੈ। ਉਹਨਾਂ ਤੋਂ ਗੱਲਬਾਤ ਕਰਦੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਵਿਸ਼ਵ ਪੰਜਾਬੀ ਸ਼ਰਮਾ ਜੀ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ, ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਹੁਣੇ ਹੁਣੇ ਖਬਰ ਆਈ ਹੈ ਕਿ ਸਾਡੇ ਲੋਕ ਸਭਾ ਹਲਕੇ ਤੋਂ ਜਿਹੜੇ ਕਿ ਪਿਛਲੇ ਦਿਨੀ ਭੈਣ ਜੀ ਪਰਮਪਾਲ ਕੌਰ IAS ਨੇ, ਉਹਨਾਂ ਨੇ IAS ਛੱਡ ਕੇ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੂੰ ਪਸੰਦ ਕਰਦੇ ਹੋਏ ਮੋਦੀ ਸਾਹਿਬ ਦੇ ਡਿਵੈਲਪਮੈਂਟ, ਦੇਸ਼ ਹਿੱਤ, ਰਾਸ਼ਟਰ ਹਿੱਤ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰਤੀ ਹੈ। ਔਰ ਉਹ ਹੁਣੇ ਹੁਣੇ ਖਬਰ ਆਈ ਹੈ ਕਿ ਉਹਨਾਂ ਨੂੰ ਲੋਕ ਸਭਾ ਦਾ ਪ੍ਰਤਿਆਸ਼ੀ ਔਰ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਮੈਂ ਪਹਿਲਾਂ ਆਪਣੇ ਵੱਲੋਂ, ਮੈਨੂੰ ਹੁਣੇ ਹੁਣੇ ਫੋਨ ਆਇਆ ਉਹਨਾਂ ਦਾ 10 ਮਿੰਟ ਪਹਿਲਾਂ ਹੀ ਕਿ ਇਸ ਤਰ੍ਹਾਂ ਕਰਕੇ ਤੁਸੀਂ ਆਪਣੇ ਹਲਕਿਆਂ ਦੇ ਵਿੱਚ, ਕਿਉਂਕਿ ਮੈਂ ਇੱਕ ਲੰਬੀ ਹਲਕੇ ਦਾ ਕਨਵੀਨਰ ਹੋਣ ਕਰਕੇ ਭਾਰਤੀ ਜਨਤਾ ਪਾਰਟੀ ਦਾ, ਔਰ ਅਸੀਂ ਸਾਰੇ ਹੀ ਹੁਣ 4 ਵਜੇ ਦਾ ਪ੍ਰੋਗਰਾਮ ਬਣਾਇਆ, ਇੱਥੇ ਇਕੱਠੇ ਹੋ ਕੇ ਉਹਨਾਂ ਦੇ ਇਸ ਉਮੀਦਵਾਰ ਚੁਣੇ ਜਾਣ ਤੇ ਉਹਨਾਂ ਦੀ ਖੁਸ਼ੀ ਦੇ ਵਿੱਚ ਲੱਡੂ ਵੀ ਵੰਡਾਂਗੇ ਔਰ ਦਿਨ ਰਾਤ ਕੰਮ ਕਰਕੇ ਜਿਹੜੀ ਬਠਿੰਡਾ ਲੋਕ ਸਭਾ ਦੇ ਵਿੱਚ ਲੰਬੀ ਹਲਕਿਆਂ ਦਾ ਜਿਹੜਾ ਸਭ ਤੋਂ ਵੱਡਾ ਯੋਗਦਾਨ ਹੋਊ।
BJP ਦੇ ਵਰਕਰਾਂ ਵਿੱਚ ਕਿੰਨਾ ਕੁ ਜੋਸ਼ ਹੈ ਬਠਿੰਡੇ ਹਲਕੇ ਦੇ ਵਿੱਚ, ਕਿਉਂਕਿ ਇੱਥੇ ਬੀਬਾ ਹਰਸਿਮਰਤ ਕੌਰ ਬਾਦਲ ਤਿੰਨ ਵਾਰੀ ਇੱਥੋਂ MP ਜਿੱਤ ਚੁੱਕੇ ਆ।
ਬਹੁਤ ਜ਼ਿਆਦਾ ਜੀ।
ਕਿਵੇਂ ਦਾ ਮੁਕਾਬਲਾ ਦੇਖਦੇ ਹੋ ਇੱਥੋਂ?
ਇਹੀ ਤਾਂ ਇੱਕ ਗੱਲ ਸਮਝਣ ਵਾਲੀ ਹੈ ਵੀ ਤਿੰਨ ਵਾਰ ਮੈਂਬਰ ਆਫ ਪਾਰਲੀਮੈਂਟ ਬਣਨ ਤੋਂ ਬਾਅਦ ਲੋਕਾਂ ਦਾ ਜਿਹੜਾ ਮੂਡ ਆ ਉਹ, ਕਿਉਂਕਿ ਵੇਖੋ 4 ਲੱਖ ਦੇ ਕਰੀਬ ਉਹ ਵੋਟ ਲੈ ਕੇ ਜਾਂਦੇ ਰਹੇ। ਇਸੇ ਤਰ੍ਹਾਂ ਕੁਝ ਰਾਜਾ ਵੜਿੰਗ, ਲੋਕਾਂ ਨੇ ਕਿਹਾ ਵੀ ਅਸੀਂ ਤਿੰਨ ਵਾਰ ਇਹਨਾਂ ਨੂੰ ਵੋਟ ਪਾਈ ਹੈ, ਪਰੰਤੂ ਦੇਸ਼ ਦੀ ਜਿਹੜੀ ਰਾਜਨੀਤੀ ਆ ਉਹਦੇ ਵਿੱਚ ਇਹਨਾਂ ਦਾ ਜਿਹੜਾ ਅਸਰ ਆ ਉਹ ਘਟ ਗਿਆ ਔਰ ਦੇਸ਼ ਦੀ ਜਿਹੜੀ ਡਿਵੈਲਪਮੈਂਟ ਆ, ਦੇਸ਼ ਦੇ ਗਰੀਬ ਦੀ, ਦੇਸ਼ ਦੇ ਕਿਸਾਨ ਦੀ, ਸਾਡੇ ਪੰਜਾਬ ਦੀ ਜਿਹੜੀ ਆ ਨਸ਼ਿਆਂ ਦੀ ਗਲਗਤ ਵਿੱਚ ਲੋਕ ਫਸੇ ਹੋਏ ਆ, ਉਹਨਾਂ ਤੇ ਜੇਕਰ ਕੱਢ ਸਕਦਾ ਤਾਂ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਕੱਢ ਸਕਦਾ। ਲੋਕਾਂ ਨੇ ਮਨ ਬਣਾ ਲਿਆ ਕਿ ਅਸੀਂ ਫਲਾਂ ਆਦਮੀ ਵੀ ਦੋ ਵਾਰ ਵੋਟਾਂ ਪਾਈਆਂ, ਉਸ ਨੂੰ ਵੀ ਅਸੀਂ ਤਿੰਨ ਵਾਰ ਪਾਈਆਂ, ਔਰ ਇਸ ਵਾਰ ਅਸੀਂ ਇੱਕ ਪੜ੍ਹੇ ਲਿਖੇ ਉਮੀਦਵਾਰ ਜੋ ਕਿ ਭਾਰਤੀ ਜਨਤਾ ਪਾਰਟੀ ਨੇ ਭੈਣ ਪਰਮਪਾਲ ਕੌਰ ਨੂੰ, ਜੋ ਕਿ ਜਾਣੀ ਪਹਿਚਾਣੀ ਇੱਕ ਉਹ ਫੈਮਿਲੀ ਦੇ ਵਿੱਚੋਂ ਆਏ ਨੇ, ਸਰਦਾਰ ਸਿਕੰਦਰ ਸਿੰਘ ਮਲੂਕਾ ਦੀ ਉਹ ਨੂੰਹ ਨੇ, ਉਹਨਾਂ ਦਾ ਬੇਟਾ। ਕੱਲ੍ਹ ਵੀ ਸਾਡੀ ਮੀਟਿੰਗ ਸੀ ਬਠਿੰਡੇ, ਕੱਲ੍ਹ ਸਾਰਾ ਦਿਨ ਇਸੇ ਗੱਲ ਤੇ ਚਰਚਾ ਹੁੰਦੀ ਰਹੀ, ਕਿਉਂਕਿ ਪਤਾ ਸੀ ਅੱਜ ਉਹ ਅਨਾਉਂਸ ਹੋ ਜਾਣੀ। ਅੱਜ ਤਿੰਨ ਸੀਟਾਂ ਅਨਾਉਂਸ ਕੀਤੀਆਂ ਨੇ, ਹੁਸ਼ਿਆਰਪੁਰ ਤੋਂ ਸਾਡੇ ਸੋਮ ਪ੍ਰਕਾਸ਼ ਜੀ ਜੋ ਕਿ ਮਿਨਿਸਟਰ ਹਨ, ਉਹਨਾਂ ਦੀ ਧਰਮ ਪਤਨੀ ਨੂੰ, ਔਰ ਤਰਨਤਾਰਨ ਤੋਂ ਮਨਜੀਤ ਸਿੰਘ ਮੰਨਾ ਨੂੰ, ਔਰ ਸਭ ਤੋਂ ਜਿਹੜੀ ਹੌਟ ਸੀਟ ਤੁਸੀਂ ਮੰਨੀ ਜਾਂਦੀ ਹੈ bathinda ਦੀ, ਉਹਦੇ 'ਚ ਉਹਨਾਂ ਨੇ ਪਰਮਪਾਲ ਕੌਰ ਨੂੰ ਪ੍ਰਤਿਆਸ਼ੀ ਬਣਾ ਕੇ ਇੱਕ ਵਾਰ ਤਾਂ ਸਕਤੇ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਨੂੰ, ਸਾਰੀਆਂ ਪਾਰਟੀਆਂ ਦੇ ਕੈਂਡੀਡੇਟਾਂ ਦੇ ਦਿਮਾਗ ਦੇ ਉੱਤੇ ਇੱਕ ਬਹੁਤ ਵੱਡਾ ਟੈਨਸ਼ਨ ਦਾ ਔਰ ਉਹ ਇੱਕ ਸਮੱਸਿਆ ਉਹਨਾਂ ਨੇ ਆਪਣੇ ਆਪ ਨੂੰ ਸਮਝੇ ਕਿ ਸਾਡੇ ਵਾਸਤੇ ਪੈਦਾ ਹੋ ਗਈ ਹੈ, ਜਿਵੇਂ ਕਿ ਭਾਰਤੀ ਜਨਤਾ ਪਾਰਟੀ।
ਅਕਾਲੀ ਦਲ ਨੇ ਪਹਿਲੀ ਲਿਸਟ ਜਾਰੀ ਕੀਤੀ ਸੀ, ਉਹਦੇ ਵਿੱਚ bathinda ਜਿਹੜੀ ਹੈ ਉਹ ਸੀਟ ਉਹਦੇ ਅਨਾਉਂਸ ਨਹੀਂ ਕੀਤੀ। ਕੀ ਕਾਰਨ ਹੋ ਸਕਦਾ ਵੀ ਉਹ bathinda ਸੀਟ ਅਨਾਉਂਸ ਨਹੀਂ ਕਰ ਰਹੇ? ਸੁਣਨ ਚ ਆਇਆ ਸੀ ਇਹ ਵੀ ਹੋ ਸਕਦਾ ਵੀ ਉਹ ਕਿਤੇ ਹੋਰ ਸੀਟ ਵੀ ਲੜ ਸਕਦੇ ਆ। ਕੀ ਦੇਖਦੇ ਹੋ?
ਵੇਖੋ, ਨਾ ਅਨਾਉਂਸ ਕਰਨ ਦਾ ਉਹਨਾਂ ਦਾ ਕਾਰਨ ਹੀ ਇਹ ਹੈ ਕਿ ਉਹਨਾਂ ਨੂੰ ਪਹਿਲਾਂ ਇਹ ਸੀ ਕਿ ਇਹ ਜਿਹੜੀ ਪਰਮਪਾਲ ਕੌਰ ਭੈਣ ਜੀ ਸਾਡੇ ਆਏ ਨੇ, ਉਹ ਸ਼ਾਇਦ ਭਾਰਤੀ ਜਨਤਾ ਪਾਰਟੀ ਦੇ ਵਿੱਚ ਨਹੀਂ ਜੁਆਇਨ ਕਰਨਗੇ ਤੇ ਨਹੀਂ ਟਿਕਟ ਲੈਣਗੇ। ਜਦੋਂ ਉਹਨਾਂ ਨੇ ਜੁਆਇਨ ਕਰ ਲਈ ਔਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਟਿਕਟ ਵੀ ਇਹਨਾਂ ਨੂੰ ਉਮੀਦਵਾਰ ਬਣਾਇਆ ਜਾ ਸਕਦਾ ਹੈ, ਸੋ ਉਹਨਾਂ ਨੇ ਇਹ ਫੈਸਲਾ ਇਸ ਕਰਕੇ ਉਹਨਾਂ ਨੇ ਪੈਂਡਿੰਗ ਰੱਖਿਆ ਹੈ ਕਿ ਉਹ ਇਸ ਕੈਂਡੀਡੇਟ ਨੂੰ ਮਜ਼ਬੂਤ ਮੰਨਦੇ ਹੋਏ ਉਹਨਾਂ ਦੇ ਮਨ ਦੇ ਵਿੱਚ ਕਿਤੇ ਖਦਸ਼ਾ ਪੈਦਾ ਹੋ ਗਿਆ ਕਿ bathinda ਜਿਹੜੀ ਕਿ ਉਹ ਉਹਨਾਂ ਦੀ ਇੱਕ ਘਰੇਲੂ ਸੀਟ ਹੈ, ਉਹ ਕਿਤੇ ਉਹ ਵੇਖੋ ਲੋਕਾਂ ਦਾ ਮਨ ਤਾਂ ਆਪ ਨੂੰ ਦਿਖੀ ਜਾਂਦਾ ਤੇ ਉਹਨਾਂ ਘਬਰਾਹਟ 'ਚ ਆ ਗਏ ਕਿ ਐਡਾ ਸਟਰੋਂਗ ਕੈਂਡੀਡੇਟ BJP ਨੇ ਦਿੱਤਾ, ਇਸ ਕਰਕੇ ਉਹਨਾਂ ਨੇ ਇਸ ਸੀਟ ਤੋਂ ਗੁਰੇਜ਼ ਕੀਤਾ ਹੈ ਆਪਣੇ ਆਪ ਨੂੰ ਅਨਾਉਂਸ ਕਰਨ ਦਾ। ਔਰ ਮੈਨੂੰ ਲੱਗਦਾ ਜਿਹੜੀ ਉਹਨਾਂ ਨੇ ਪਹਿਲਾਂ 7 ਸੀਟਾਂ ਅਨਾਉਂਸ ਕੀਤੀਆਂ ਨੇ, ਚਾਹੇ ਅੰਮ੍ਰਿਤਸਰ ਦੀ ਆ, ਚਾਹੇ ਉਹਨਾਂ ਨੇ ਫਰੀਦਕੋਟ ਦੀ ਕੀਤੀ ਹੋਵੇ, ਚਾਹੇ ਉਹ ਦੂਸਰੀਆਂ 5 ਸੀਟਾਂ ਨੇ, ਅਨੰਦਪੁਰ ਸਾਹਿਬ ਹੋ ਗਿਆ, ਖਡੂਰ ਸਾਹਿਬ ਹੋ ਗਿਆ, ਇਸ ਕਰਕੇ ਉਹਨਾਂ 7 ਸੀਟਾਂ 'ਚ ਮੈਨੂੰ ਨਹੀਂ ਕੋਈ ਲੱਗਦਾ ਜਿਹੜਾ ਕੈਂਡੀਡੇਟ ਕੋਈ ਜਿੱਤਣ ਵਾਲਾ ਹੋਵੇ।
ਇੱਥੋਂ 2 ਸਾਲ ਪਹਿਲਾਂ ਜਿਹੜੀ ਸਰਕਾਰ ਬਣੀ ਸੀ ਬਦਲਾਅ ਵਾਲੀ ਆਪਣੀ, ਉਹਨਾਂ ਦੇ ਕੈਂਡੀਡੇਟ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ, ਕਿਵੇਂ ਦਾ ਮੁਕਾਬਲਾ ਦੇਖਦੇ ਹੋ? ਖੁੱਡੀਆਂ ਸਾਹਿਬ ਮੁਕਾਬਲਾ ਇਸ ਵਾਰ, ਪਿਛਲੀ ਵਾਰ ਤਾਂ ਇੱਥੋਂ ਲੰਬੀ ਹਲਕੇ ਤੋਂ ਬਹੁਤ ਲੀਡ ਲਈ ਸੀ ਉਹਨਾਂ ਨੇ, ਕਿਵੇਂ ਦੇਖਦੇ ਹੋ ਉਹਨਾਂ ਦਾ ਮੁਕਾਬਲਾ?
ਵੇਖੋ ਜੀ, ਜਿਹੜੀ ਖੁੱਡੀਆਂ ਸਾਹਿਬ ਦੀ ਗੱਲ ਆ, ਆਮ ਆਦਮੀ ਪਾਰਟੀ ਕਿਸੇ ਵੀ ਕੈਂਡੀਡੇਟ ਦੀ ਤੁਸੀਂ ਗੱਲ ਕਰ ਲਓ, ਉਹਨਾਂ ਨੂੰ ਕੋਈ ਬੰਦਾ ਹੀ ਨਹੀਂ ਇੱਥੇ ਆਉਂਦਾ ਜੀ। ਕੈਂਡੀਡੇਟ ਮੈਨੂੰ ਦੱਸ ਦਿਓ ਆਮ ਆਦਮੀ ਪਾਰਟੀ ਦਾ ਕਿਹੜਾ ਹੈ। ਖੁੱਡੀਆਂ ਸਾਹਿਬ ਤਾਂ ਉਦੋਂ ਇੱਕ ਹਵਾ 'ਚ ਬਦਲਾਅ 'ਚ MLA ਬਣ ਗਏ। ਜੇ ਹੁਣ ਕਹਿਣੇ ਵੀ ਇੱਕ MLA ਇੱਕ 9 ਹਲਕਿਆਂ ਦੇ ਵਿੱਚ ਆਪਣੀ ਜਿਹੜੀ ਉਹ ਪ੍ਰਤਿਸ਼ਠਾ ਕਾਇਮ ਕਰ ਲੂਗਾ ਜਾਂ 9 ਹਲਕਿਆਂ ਨੂੰ ਉਹ ਉਹਦੀ ਕੰਪੇਨ ਕਰ ਸਕਦਾ, ਤੇ ਇੰਪੋਸੀਬਲ ਆ। ਪਹਿਲਾਂ ਤਾਂ ਇਹ ਲੋਕ ਜਿਹੜੇ ਆਏ ਨੇ ਸਾਰੇ ਹੀ ਆਮ ਆਦਮੀ ਪਾਰਟੀ ਦੇ ਵਿੱਚ, ਉਹਨਾਂ ਦਾ MLA ਬਣਨਾ ਵੀ ਜਿਹੜਾ ਸੁਭਾਵਿਕ ਆ ਕਿ ਉਹ ਇੱਕ ਲੋਕਾਂ ਨੇ ਬਦਲਾਅ ਦੇ ਰੂਪ ਦੇ ਵਿੱਚ ਉਹਨਾਂ ਨੂੰ ਬਣਾਤਾ। ਬਟ ਇਹ ਹੈ ਵੀ ਜੇ ਉਹ ਸੋਚਣ ਵੀ ਅਸੀਂ MP ਦੇ ਮਤਲਬ ਉਹ ਇੱਕ ਚੋਣ ਲੜ ਕੇ ਤੇ ਇਹ ਇੱਕ ਕੋਈ ਮੁਕਾਬਲਾ ਦੇ ਸਕਾਂਗੇ, ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦਾ ਖੁੱਡੀਆਂ ਸਾਹਿਬ ਤੱਕ ਹੀ ਕੋਈ ਵੀ ਮੈਂਬਰ ਆਫ ਪਾਰਟੀ ਜਿਹੜੀ ਉਹਨੇ ਟਿਕਟਾਂ ਦਿੱਤੀਆਂ ਨੇ, ਕੋਈ ਵੀ ਵਿਅਕਤੀ MP ਦੀ ਚੋਣ ਨੂੰ ਪੂਰੀ ਤਰ੍ਹਾਂ ਗਰਮਾ ਨਹੀਂ ਸਕਦਾ ਔਰ ਘਬਰਾਏ ਹੋਏ ਨੇ।
BJP ਪਿੰਡਾਂ ਦੇ ਵਿੱਚ ਕਿਵੇਂ ਆਪਣੀ ਲੈ ਕੇ ਪਹੁੰਚੂਗੀ ਕੈਂਡੀਡੇਟ ਨੂੰ, ਕਿਉਂਕਿ ਪਿੰਡਾਂ ਦੇ ਵਿੱਚ BJP ਦਾ ਹਲੇ ਵਿਸਥਾਰ ਹਲੇ ਪੂਰੀ ਤਰ੍ਹਾਂ ਨਹੀਂ ਹੋ ਸਕਿਆ?
ਦੇਖੋ, ਵਿਸਥਾਰ ਕੋਈ ਆਮ ਆਦਮੀ ਪਾਰਟੀ ਦਾ ਕੀ ਸੀ, BJP ਨੇ ਤਾਂ ਅਸੀਂ ਤਿੰਨ ਵਾਰ ਸਰਕਾਰ ਦੇ ਵਿੱਚ ਰਹੇ ਆ, ਸਾਡਾ ਇੱਕ ਸਟਰਕਚਰ ਆ। ਮੈਂ ਜ਼ਿਲ੍ਹਾ ਪ੍ਰਧਾਨ ਰਿਹਾ, ਮੇਰੇ ਤੋਂ ਬਾਅਦ ਮੁਕਤਸਰ ਵਾਲਾ ਗੋਰਾ ਪਟੇਲਾ ਰਿਹਾ, ਹੁਣ ਸਾਡੇ ਮਲੋਟ ਤੋਂ ਬਣੇ ਆ। ਸਾਡੇ ਮੰਡਲ ਦੀ ਰਚਨਾ ਹੈ, ਸਾਡੇ ਬੂਥਾਂ ਦੀ ਰਚਨਾ ਹੈ, ਸਾਡਾ ਤੇ ਇੱਕ ਕਾਡਰ ਬੇਸ ਪਾਰਟੀ ਆ। ਔਰ ਉਹ ਅਸੀਂ ਤਾਂ ਇੱਕ ਕੈਂਡੀਡੇਟ ਉਡੀਕਦੇ ਸੀ, ਅਸੀਂ ਤਾਂ ਇੱਕ ਅਲੱਗ ਲੜਨ ਦਾ ਸਾਡਾ ਜਿਹੜਾ ਸੁਪਨਾ ਸੀ ਉਹ ਅਸੀਂ ਉਡੀਕਦੇ ਸੀ, ਉਹ ਸਾਡੀ ਪਾਰਟੀ ਨੇ ਪੂਰਾ ਕਰਤਾ ਹੈ। ਇਹਦੀ ਪਰਫਾਰਮੈਂਸ ਤੁਸੀਂ ਵੇਖਿਓ ਵੀ ਕਿੱਡੀ ਜ਼ਬਰਦਸਤ ਹੋ ਗਈ। ਇੱਕ ਤਾਂ ਸਾਡੀ ਨਰਿੰਦਰ ਮੋਦੀ ਦੀਆਂ ਨੀਤੀਆਂ ਨੂੰ ਲੋਕਾਂ ਨੇ ਪਸੰਦ ਕੀਤਾ, ਚਾਹੇ ਕਿਸਾਨ ਆ, ਚਾਹੇ ਗਰੀਬ ਮਜ਼ਦੂਰ ਆ। ਇੱਕ ਸਾਡਾ ਜਿਹੜਾ ਸਟਰਕਚਰ ਆ ਉਹ ਅੱਗੇ ਨਾਲੋਂ ਸਟਰੋਂਗ ਹੋਇਆ। ਇਸ ਕਰਕੇ ਸਾਨੂੰ ਕੋਈ ਖਦਸ਼ਾ ਨਹੀਂ, ਸਾਨੂੰ ਕੋਈ ਡਰ ਨਹੀਂ, ਸਾਡੇ ਦਿਮਾਗ 'ਤੇ ਕੋਈ ਵਹਿਮ ਨਹੀਂ ਹੈਗਾ ਕਿ ਭਾਰਤੀ ਜਨਤਾ ਪਾਰਟੀ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ ਉਹ ਲੋਕਾਂ ਨੇ ਉਹਨਾਂ ਦੇ ਕੰਮਾਂ ਦੇ ਬਿਹਾਫ ਤੇ ਪਾਉਣੀਆਂ ਨੇ। ਇਹ ਜਿਹੜੇ ਕੰਮ ਨੇ ਉਹ ਅਸੀਂ ਹੁਣ ਵੋਟਾਂ ਵਾਸਤੇ ਥੋੜ੍ਹਾ ਸ਼ੁਰੂ ਕੀਤੇ ਆ। ਪਿਛਲੇ 10 ਸਾਲਾਂ ਤੋਂ ਮੋਦੀ ਜੀ ਨੇ ਸਾਰੇ ਦੇਸ਼ ਦੇ ਵਿੱਚ, ਨਾ ਕਿ ਇਕੱਲੇ ਪੰਜਾਬ ਦੇ ਵਿੱਚ, ਚਾਹੇ ਉਹ ਅਸਾਮ ਆ, ਚਾਹੇ ਤ੍ਰਿਪੁਰਾ, ਚਾਹੇ ਕਰਨਾਟਕਾ, ਚਾਹੇ MP ਆ, ਜਿੱਥੇ ਸਾਡੀਆਂ ਸਰਕਾਰਾਂ ਹੈਗੀਆਂ ਉੱਥੇ ਵੀ ਕੰਮ ਕੀਤੇ, ਜਿੱਥੇ ਨਹੀਂ ਹੈਗੀਆਂ ਉੱਥੇ ਵੀ ਗਰੀਬ ਔਰ ਕਲਿਆਣ ਦੇਸ਼ ਦੇ ਕਿਸਾਨ ਵਾਸਤੇ, ਦੇਸ਼ ਦੇ ਮਜ਼ਦੂਰ ਵਾਸਤੇ, ਵਪਾਰੀ ਵਾਸਤੇ ਆ। ਹੁਣ ਜਿਹੜਾ ਸਾਡਾ ਨਵਾਂ ਮੈਨੀਫੈਸਟੋ ਆਇਆ ਕਿੱਡਾ ਜ਼ਬਰਦਸਤ ਆ, ਔਰ ਆਉਣ ਵਾਲੇ ਜਿਹੜੇ 2024 ਦੇ ਇਲੈਕਸ਼ਨ ਉਸ ਮੈਨੀਫੈਸਟੋ ਦੇ ਆਧਾਰ ਤੇ ਹੀ ਲੜੇ ਜਾਣ।
ਜਿਹੜਾ ਸੰਕਲਪ ਪੱਤਰ ਜਾਰੀ ਕੀਤਾ ਗਿਆ ਮੋਦੀ ਵੱਲੋਂ, ਉਹਨਾਂ ਸੰਕਲਪ ਪੱਤਰਾਂ ਵਿੱਚ ਬਹੁਤ ਸਾਰਾ ਜਿਹੜਾ ਲੋਕਾਂ ਵਿੱਚ ਵਾਅਦੇ ਕੀਤੇ ਗਏ ਆ, ਉਹਨਾਂ ਵਾਅਦਿਆਂ ਨੂੰ ਕਿਵੇਂ ਦੇਖਦੇ ਹੋ ਉਹਨਾਂ ਨੂੰ ਵਾਅਦਿਆਂ ਨੂੰ?
ਵਾਅਦੇ ਦੇਖੋ ਜੀ, ਵਾਅਦੇ ਤਾਂ ਪਹਿਲਾਂ ਆਲਰੇਡੀ ਜਿਹੜੇ ਪਹਿਲਾਂ ਕੀਤੇ ਆ ਉਹਨਾਂ ਦੇ ਵਿੱਚ ਇਜ਼ਾਫਾ ਹੀ ਕੀਤਾ ਹੈ। ਚਾਹੇ ਉਹ ਫ੍ਰੀ ਕਣਕ ਦਾ ਹੋਵੇ, ਉਹਨੂੰ 5 ਸਾਲ ਵਾਸਤੇ ਅੱਗੇ ਕਰਤਾ ਸੀ, 10 ਸਾਲ ਫ੍ਰੀ ਕਣਕ ਦਿੱਤੀ। ਚਾਹੇ ਉਹ 3 ਕਰੋੜ ਆਵਾਸ ਯੋਜਨਾ ਦੇ ਤਹਿਤ ਮਕਾਨ ਦਿੱਤੇ ਹੋਣ, ਅਸੀਂ ਉਹਨਾਂ ਨੂੰ ਹੋਰ ਵਧਾ ਕੇ 4 ਕਰੋੜ ਦਿੱਤੇ, 3 ਕਰੋੜ ਹੋਰ ਮੋਦੀ ਸਾਹਿਬ ਨੇ ਕਰਤੇ। ਚਾਹੇ ਉਹ ਡਿਵੈਲਪਮੈਂਟ ਸੜਕਾਂ ਦੀ ਹੋਵੇ, ਚਾਹੇ ਉਹ ਪੈਨਸ਼ਨ ਯੋਜਨਾ ਹੋਵੇ। ਸਭ ਤੋਂ ਜਿਹੜੀ ਮੈਂ ਖੁਸ਼ੀ ਦੀ ਗੱਲ ਸਮਝਦਾ ਕਿ ਉਹਨਾਂ ਨੇ ਜਿਹੜਾ ਇਹ ਐਲਾਨ ਕੀਤਾ ਹੈ ਕਿ 60 ਸਾਲ ਤੋਂ ਉੱਪਰ ਵਾਲੇ, ਚਾਹੇ ਉਹ ਕਿਸਾਨ ਹੋਵੇ,
70 ਸਾਲ, 70 ਸਾਲ, 70 ਸਾਲ।
ਤਾਂ 70 ਸਾਲ ਤੋਂ ਉੱਪਰ ਵਾਲੇ ਜਿਹੜੇ ਕਿਸਾਨ ਹੋਵੇ, ਵੈਸੇ ਦੁਕਾਨਦਾਰ ਦਾ ਮੈਂ ਪੜ੍ਹਿਆ 60 ਸਾਲ ਆ, ਤੇ ਚਾਹੇ ਦੁਕਾਨਦਾਰ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਕਿਸਾਨ ਹੋਵੇ, ਦੇਖੋ ਇੱਕ ਨੌਕਰੀ ਪੇਸ਼ਾ ਦਾ ਪੈਨਸ਼ਨ ਲੈ ਸਕਦਾ। ਜੇਕਰ ਉਹਨਾਂ ਨੇ ਦੇਸ਼ ਦੀ ਸੇਵਾ ਕੀਤੀ ਆ ਤਾਂ ਸਾਡੇ ਕਿਸਾਨ ਨੇ, ਅੰਨਦਾਤਾ ਨੇ, ਉਹਨੇ ਵੀ ਸਾਡੇ ਦੇਸ਼ ਦਾ ਅੰਨ ਭਰਿਆ, ਢਿੱਡ ਭਰਿਆ ਲੋਕਾਂ ਦਾ। ਸਾਡੇ ਵਪਾਰੀ ਨੇ ਉਹ ਕੰਮ ਕਰਕੇ GST tax ਦੇ ਕੇ ਉਹ ਉਹਨਾਂ ਨੇ ਦੇਸ਼ ਦੀ ਸਾਡੀ ਸਰਕਾਰ ਨੂੰ ਕਾਮਯਾਬ ਕੀਤਾ। ਇਸ ਕਰਕੇ ਉਹਨਾਂ ਦੀਆਂ ਇਹਨਾਂ ਯੋਗਦਾਨਾਂ ਨੂੰ ਮੁੱਖ ਰੱਖਦੇ ਹੋਏ ਮੋਦੀ ਸਾਹਿਬ ਨੇ ਇਹ ਇੱਕ ਲੋਕਾਂ ਦੇ ਮਨਾਂ ਦੀ ਤੇ ਦਿਲ ਦੀ ਗੱਲ ਕੀਤੀ ਹੈ ਕਿ ਕਿਸਾਨ ਨੂੰ ਵੀ ਪੈਨਸ਼ਨ ਮਿਲੂਗੀ, ਮਜ਼ਦੂਰ ਨੂੰ ਵੀ ਮਿਲੂਗੀ, ਦੁਕਾਨਦਾਰ ਨੂੰ ਵੀ ਮਿਲੂਗੀ। ਇਸ ਕਰਕੇ ਇਹ ਇੱਕ ਸਭ ਤੋਂ ਵੱਡੀ ਪਹਿਲ ਕਦਮੀ।
ਪਿੰਡਾਂ ਦੇ ਵਿੱਚ ਜਿਹੜੇ ਕਈ ਕੈਂਡੀਡੇਟਾਂ ਦਾ ਜਿਹੜਾ ਵਿਰੋਧ ਹੋ ਰਿਹਾ ਬੀਜੇਪੀ ਲੀਡਰਾਂ ਦਾ, ਕੀ ਜਾਇਜ਼ ਹੈ ਇਹ ਕਿਸਾਨਾਂ ਵੱਲੋਂ ਜਿਹੜੇ ਵਿਰੋਧ ਕੀਤਾ ਜਾ ਰਿਹਾ?
ਵੇਖੋ ਜੀ, ਹਰ ਬੰਦੇ ਨੂੰ, ਹਰ ਯੂਨੀਅਨ ਨੂੰ, ਚਾਹੇ ਉਹ ਕਿਸਾਨ ਯੂਨੀਅਨ ਹੋਵੇ, ਮਜ਼ਦੂਰ ਹੋਵੇ, ਸਭ ਮਜ਼ਦੂਰ ਸੰਘ ਹੋਵੇ, ਉਹਨਾਂ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਹੈ। ਅਸੀਂ ਉਹਨਾਂ ਨਾਲ, ਸਾਡੇ ਕਿਸਾਨ ਭਰਾ ਨੇ, ਪਰਮਜੀਤ ਸਿੰਘ ਜੀ ਜਟਾਣਾ ਜੀ, ਇਹ ਵੀ ਕਿਸਾਨ ਨੇ, ਅਸੀਂ ਵੀ ਪਿੰਡ 'ਚ ਰਹਿੰਦੇ, ਕਿਸਾਨੀ ਕਰਦੇ ਹਾਂ, ਬਿਜ਼ਨਸ ਵੀ ਕਰਦੇ ਹਾਂ। ਅਸੀਂ ਉਹਨਾਂ ਦੀ ਗੱਲ ਜਿਹੜੀ ਆ ਉਹ ਅਸੀਂ ਧਿਆਨ ਨਾਲ ਸੁਣਦੇ ਵੀ ਹਾਂ, ਉਹਨਾਂ ਦੀ ਗੱਲ ਅੱਗੇ ਵੀ ਰੱਖਦੇ ਹਾਂ। ਜੇਕਰ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਕੋਈ ਗੱਲ ਹੈ ਤਾਂ ਉਹਨਾਂ ਨੂੰ ਅਸੀਂ ਆਪਣੇ ਭਰਾ ਨੇ, ਸਾਡੇ ਦੇਸ਼ ਦੇ ਕਿਸਾਨ ਜਿਹੜੇ ਉਹ ਸਾਡਾ ਅੰਨਦਾਤਾ, ਪਿੰਡਾਂ ਦੇ ਵਿੱਚ ਅਸੀਂ ਰਹਿਣ ਵਾਲੇ ਹਾਂ, ਪਿੰਡਾਂ ਦੇ ਸਾਡੇ ਉਹਨਾਂ ਨਾਲ ਅਸੀਂ ਚਾਚੇ ਤਾਇਆਂ ਦਾ ਵਿਹਾਰ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਉਹਨਾਂ ਦੀਆਂ ਜਿਹੜੀਆਂ ਗੱਲਾਂ ਨੇ, ਸਾਡੀ ਸਰਕਾਰ ਆ ਲੈਣ ਦਿਓ ਪੰਜਾਬ ਦੇ ਵਿੱਚ, ਸਾਡੀ ਸਟੇਟ ਗੌਰਮੈਂਟ ਜਿੱਦਾਂ ਆ ਗਈ ਉਹਦੇ ਅਸੀਂ ਉਹਨਾਂ ਦੇ ਜਿਹੜੇ ਮਸਲੇ ਰਹਿੰਦੇ ਆ, ਕਿਉਂਕਿ ਜ਼ਿਆਦਾ ਉਲਝਾਏ ਮਸਲੇ ਸਟੇਟ ਗੌਰਮੈਂਟਾਂ ਨੇ ਔਰ ਸੈਂਟਰ ਦੀ ਕੋਸ਼ਿਸ਼ ਰਹੀ ਆ, ਉਹਨਾਂ ਨੇ 3 ਵਾਰ 5 ਵਾਰ ਉੱਥੇ ਆ ਕੇ ਯੂਨੀਅਨ ਨਾਲ ਮਸਲਾ ਹੱਲ ਕਰਨ ਦੀ ਗੱਲ ਕੀਤੀ। ਜੇ ਕੋਈ ਰਹਿ ਗਈ ਕਮੀ, ਅਸੀਂ ਉਹਨਾਂ ਵੀਰ ਭਰਾਵਾਂ ਨਾਲ ਬੈਠ ਕੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੀ ਪਹਿਲ ਜਿਹੜੀ ਆ ਉਹ ਇਹ ਹੈ ਕਿ ਸਾਡਾ ਦੇਸ਼ ਦਾ ਕਿਸਾਨ ਖੁਸ਼ਹਾਲ ਹੋਣਾ ਚਾਹੀਦਾ, ਸਾਡਾ ਨੌਜਵਾਨ ਖੁਸ਼ਹਾਲ ਹੋਣਾ ਚਾਹੀਦਾ, ਸਾਡੇ ਦੇਸ਼ ਦੀ ਜਿਹੜੀ ਹੈ ਜਵਾਨੀ ਆ, ਸਾਡਾ ਵਿਗਿਆਨ ਆ, ਉਹ ਕਿਸਾਨਾਂ 'ਤੇ ਡਿਪੈਂਡਡ। ਸਾਰੇ ਦੇਸ਼ ਵਰਲਡ ਦੇ, ਚਾਹੇ ਅਰਜਨਟੀਨਾ, ਚਾਹੇ ਫਿਲਪਾਈਨ ਆ, ਕੈਨੇਡਾ, ਅਮਰੀਕਾ ਹੈ, ਉਹ ਸਾਰੇ ਕਿਸਾਨ ਹਿਤੈਸ਼ੀ ਆ। ਔਰ ਹਿੰਦੁਸਤਾਨ ਤਾਂ ਹੈ ਹੀ ਸਾਡਾ ਜਿਹੜਾ ਉਹ ਕਿਸਾਨ ਦੇ ਡਿਪੈਂਡ ਕਰਦਾ। 80% ਲੋਕ ਜਿਹੜੇ ਪਿੰਡਾਂ 'ਚ ਰਹਿੰਦੇ ਆ, ਕਿਸਾਨੀ ਕਰਦੇ ਆ। ਸੋ ਸਾਡਾ ਕਿਸਾਨ ਜਿਹੜਾ ਉਹ ਅਸੀਂ ਉਹਨੂੰ ਜਿੱਦਾਂ ਵੀ ਸਾਡੀ ਪਾਰਟੀ ਦਾ ਮਨਸ਼ਾ ਹੈ ਉਹ ਲੋਕਾਂ ਤੱਕ ਲੈ ਕੇ ਜਾਵਾਂਗੇ। ਔਰ ਮੈਨੂੰ ਲੱਗਦਾ ਹੈ ਕਿ ਨਹੀਂ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਕਿ ਸਾਨੂੰ ਸਮਰਥਨ ਵੀ ਦੇਣਗੇ, ਉਹ ਦੇ ਵੀ ਰਹੇ। ਜਿੱਥੇ ਕੋਈ ਕਮੀ ਰਹਿ ਗਈ ਉਹਨੂੰ ਅਸੀਂ ਬੈਠ ਕੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਇੱਕ ਨਾਅਰਾ ਦਿੱਤਾ ਗਿਆ ਮੋਦੀ ਸਰਕਾਰ ਵੱਲੋਂ ਵੀ ਐਤਕੀਂ 400 ਪਾਰ ਦਾ, ਉਹ ਕਿਵੇਂ ਦੇਖਦੇ ਹੋ ਜੀ?
ਦੇਖੋ, ਮੋਦੀ ਸਾਹਿਬ ਵੱਲੋਂ ਨਾਅਰਾ ਨਹੀਂ ਦਿੱਤਾ ਗਿਆ। ਜਿਹੜਾ ਮੋਦੀ ਸਾਹਿਬ ਨੇ ਨਾਅਰਾ ਦਿੱਤਾ ਹੈ ਉਹ ਸਾਡੇ ਲੋਕਾਂ ਦੀ ਭਾਉ ਭਾਖਿਆ ਨੂੰ ਵੇਖ ਕੇ, ਉਹਨਾਂ ਦੇ ਪਿਆਰ ਨੂੰ ਵੇਖ ਕੇ, ਉਹ ਜੋ ਥੱਲਿਓਂ ਜਦੋਂ ਗੱਲ ਵੇਖੋ, ਅੱਜ ਮੈਂ ਵੇਖਿਆ ਜਿਹੜੀ ਭਾਉ ਭਾਖਿਆ ਹੁੰਦਾ, ਇਹ ਇੱਕ ਸਤਿਕਾਰ ਤੇ ਪਿਆਰ ਲੋਕਾਂ ਨੇ ਜਿਹੜਾ ਉਹਨਾਂ ਨੂੰ ਦਿਖਾਇਆ, ਉਹਨੂੰ ਅਸੈਸਮੈਂਟ ਕਰਕੇ ਉਹਨਾਂ ਨੇ ਇੱਕ 400 ਪਾਰ ਦਾ ਮੋਦੀ ਸਾਹਿਬ ਨੇ ਨਾਮ ਦਿੱਤਾ ਹੈ। ਮੋਦੀ ਸਾਹਿਬ ਇਕੱਲੇ ਨਹੀਂ ਜਿੱਤ ਸਕਦੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੇ ਦੇਸ਼ ਦਾ ਗਰੀਬ ਦਾ, ਕਿਸਾਨ ਦਾ ਇੱਕ ਹਵਾ ਚੱਲ ਗਈ, ਵਰਲਡ ਦਾ ਨੇਤਾ ਬਣ ਗਿਆ ਮੋਦੀ ਸਾਹਿਬ, ਔਰ ਸਾਰੀ ਦੁਨੀਆ ਉਹਨਾਂ ਨੂੰ ਪਿਆਰ ਕਰਦੀ ਹੈ, ਭੈਣਾਂ ਖਾਸ ਕਰਕੇ ਮਹਿਲਾਵਾਂ ਪਿਆਰ ਕਰਦੀਆਂ, ਜਿਨ੍ਹਾਂ ਨੂੰ ਗੈਸ ਫ੍ਰੀ ਸਿਲੰਡਰ ਦਿੱਤੇ, ਲੱਖਪਤੀ ਦੀਦੀ ਬਣਾਇਆ, ਉਹਨਾਂ ਦੇ ਕੱਚੇ ਮਕਾਨ ਪੱਕੇ ਬਣਾਏ। ਔਰ ਅੱਜ ਜਿਹੜੀ ਸਾਡੀ ਭੈਣ ਨੂੰ ਕਿਤੇ ਕਿਤੇ ਆਟਾ ਲਿਜਾਣ ਦੀ ਲੋੜ ਨਹੀਂ, ਕਿਤੇ ਉਹਨੂੰ ਕੋਈ ਲੈਟਰਿਨ ਬਾਥਰੂਮ ਕਿਤੇ ਬਾਹਰ ਜਾਣ ਦੀ ਲੋੜ ਨਹੀਂ। ਇਹ ਇੱਕ ਸਾਡੀ ਮਾਤਰੀ ਸ਼ਕਤੀ ਦੀ ਦਿੱਤੀ ਹੋਈ ਆਵਾਜ਼, ਉਹਦੇ ਵਿੱਚੋਂ ਹੀ ਮੋਦੀ ਸਾਹਿਬ ਨੇ 400 ਪਾਰ ਦਾ ਨਾਅਰਾ ਦਿੱਤਾ। ਔਰ ਇਹ ਸੰਕਲਪ ਜਿਹੜਾ ਹੈ ਇਹ ਲੋਕਾਂ ਨੇ ਪੂਰਾ ਕਰਨਾ ਹੈ ਔਰ ਮੋਦੀ ਸਾਹਿਬ ਨੇ ਤਾਂ ਉਹਦੇ ਉੱਤੇ ਪਹਿਰਾ ਦੇਣਾ ਹੈ। ਔਰ ਉਹਨਾਂ ਲੋਕਾਂ ਦੀ ਜਿਹੜੀ ਮੈਨੀਫੈਸਟੋ ਦੇ ਵਿੱਚ ਉਹਨਾਂ ਨੇ ਗੱਲਾਂ ਲਿਖੀਆਂ, ਉਹਨਾਂ ਨੂੰ ਗਰੰਟੀਆਂ ਨੂੰ ਇਨ ਬਿਨ ਪਹਿਲਾਂ ਵੀ ਪੂਰਾ ਕੀਤਾ ਤੇ ਆਉਣ ਵਾਲੇ ਸਮੇਂ 'ਚ ਵੀ ਪੂਰਾ ਕਰਨਾ।
ਸਾਡੇ ਨਾਲ ਇਸ ਟਾਈਮ ਤੇ ਪਰਮਜੀਤ ਸਿੰਘ ਜਟਾਣਾ ਜੀ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਪਿੰਡਾਂ ਦੇ ਵਿੱਚ BJP ਦਾ ਜਿਹੜਾ ਵਿਸਥਾਰ ਹੋ ਰਿਹਾ ਤੇ ਮੋਦੀ ਸਰਕਾਰ ਆਉਣ ਵਾਲੇ ਜਿਹੜੇ 24 ਦਾ ਇਲੈਕਸ਼ਨ ਆ, ਕਿਵੇਂ ਜਿੱਤੂਗੀ?
ਬਹੁਤ ਵਧੀਆ ਮਾਹੌਲ ਚੱਲ ਰਿਹਾ ਪਿੰਡਾਂ ਦੇ ਵਿੱਚ ਇਸ ਵਕਤ।
ਅੱਛਾ ਜੀ।
ਹਾਂ, ਸ਼ਾਇਦ ਜਿੱਤਾਂਗੇ ਆਰਾਮ ਨਾਲ, ਵਧੀਆ ਜਿੱਤਾਂਗੇ।
bathinda ਸੀਟ ਤੋਂ ਬੀਬੀ ਪਰਮਪਾਲ ਕੌਰ ਬਰਾੜ IAS ਜਿਹੜੇ ਅਫਸਰ ਆ, ਉਹਨਾਂ ਨੂੰ ਟਿਕਟ ਮਿਲ ਗਈ ਆ, ਅੱਜ ਡਿਕਲੇਅਰ ਹੋ ਗਿਆ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਉਹਨਾਂ ਨੂੰ ਲੱਖ ਲੱਖ ਵਧਾਈ ਟਿਕਟ ਦੀ।
ਹਾਂਜੀ।
ਜ਼ੋਰ ਲਾਵਾਂਗੇ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ।
ਅੱਛਾ ਜੀ। ਅੱਛਾ। ਇਹ ਸਨ ਸਾਡੇ ਨਾਲ ਪਰਮਜੀਤ ਸਿੰਘ ਜਟਾਣਾ ਜੀ ਤੇ ਤੁਸੀਂ ਦੇਖ ਰਹੇ ਹੋ vishavpunjabitv, ਮੈਂ ਤੁਹਾਡਾ ਕੇਵਲ ਸ਼ਰਮਾ। ਬਹੁਤ।